ਬੀਡੀਪੀਓ ਸਾਹਿਬ ਵੱਲੋਂ ਡੀਸੀ ਸਾਹਿਬ ਨੂੰ ਅਸੀਂ ਲਿਖਤੀ ਸ਼ਿਕਾਇਤ ਕਰਾਂਗੇ ਵੀ ਆਹ ਦਾ ਸਟਰਕਚਰ ਕਿਵੇਂ ਬਣੂਗਾ। ਇਹ ਘਟੀਆ ਮਟੀਰੀਅਲ ਆਇਆ ਜਿਹੜਾ ਇੱਥੇ। ਆਹ ਜਾਲ ਨੂੰ ਫੇਰ ਸਿੱਧਾ ਕਰਕੇ ਐਂ ਪਾਇਆ ਜਾਊਗਾ। ਠੀਕ ਹੈ, ਇਹ ਗਿਰਿਆ ਹੋਇਆ ਨੀਚੇ। ਲੈਂਟਰ ਦੇਖੋ, ਆਹ ਪੂਰਾ ਪੈ ਗਿਆ। ਠੀਕ ਹੈ, ਉਹਨੂੰ ਕਹਿ ਸਕਦੇ ਹਾਂ ਵੀ ਇਹ ਇੱਕ ਸਟਰਕਚਰ 'ਚ ਪਿਆ ਹੋਇਆ ਹੈ। ਠੀਕ ਹੈ, ਦੂਜਾ ਹਾਲ ਦਾ ਲੈਂਟਰ ਹੈ, ਇਹ ਹੋ ਹਾਲ ਦਾ ਲੈਂਟਰ ਹੈ। ਇਹ ਜਾਲ ਹੈ, ਇਹ ਜਾਲ ਪਾ ਕੇ ਇਹਨਾਂ ਲੈਂਟਰ ਪਿਆ ਹੈ। ਆਹ ਟੁੱਟ ਗਿਆ, ਆਹ ਸਿਰੇ ਸਿੱਧੇ ਕਰਕੇ ਫਿਰ ਐਂ ਲਾਏ ਜਾਣਗੇ। ਇਹਦਾ ਸਟਰਕਚਰ ਕੀ ਕਹੂਗਾ, ਇਹ ਦੱਸਿਆ ਜਾਵੇ ਭਾਈ। ਪੰਚਾਇਤ ਵੱਲੋਂ, ਬੀਡੀਪੀਓ ਸਾਹਿਬ ਵੱਲੋਂ ਡੀਸੀ ਸਾਹਿਬ ਨੂੰ ਅਸੀਂ ਲਿਖਤੀ ਸ਼ਿਕਾਇਤ ਕਰਾਂਗੇ ਵੀ ਆਹ ਦਾ ਸਟਰਕਚਰ ਕਿਵੇਂ ਬਣੂਗਾ। ਇਹ ਘਟੀਆ ਮਟੀਰੀਅਲ ਆਇਆ ਜਿਹੜਾ ਇੱਥੇ, ਜਿਹੜਾ ਪਾਉਂਦੇ ਪਾਉਂਦੇ ਹੀ ਢਹਿ ਢੇਰੀ ਹੋ ਗਿਆ। ਪੰਜਾਬ ਸਰਕਾਰ ਲੱਖਾਂ ਰੁਪਏ ਖਰਚ ਕਰ ਰਹੀ ਹੈ ਤੇ ਇਹਦੀ ਮੈਨੇਜਮੈਂਟ ਬਿਲਕੁਲ ਜ਼ੀਰੋ ਹੈ। ਦੇਖੋ ਸਰੀਏ, ਆਹ ਜਿਹੜਾ ਜਾਲ ਆ, ਦੇਖਾ ਜਾਲ ਪ੍ਰੋਪਰ ਪਿਆ ਹੋਇਆ ਹੈ। ਤੇ ਉਹ ਤੋਂ ਬਾਅਦ ਆਹ ਸਰੀਆ ਜਾਲ ਕਿਵੇਂ ਦੁਬਾਰੇ ਬਣੂਗਾ? ਆਹ ਸਰੀਏ ਕੱਲ੍ਹ ਨੂੰ ਫੇਰ ਦੁੱਧ ਕਰਕੇ ਇਹਨੂੰ ਐਂ ਇਕੱਠਾ ਕਰ ਦਿੱਤਾ ਜਾਊਗਾ। ਆਹ ਦੇਖੋ, ਇਹ ਲੈਂਟਰ ਪਿਆ, ਇਹਦੇ ਵਿੱਚੋਂ ਆਹ ਜਲੀ ਆ, ਆਹ ਗਿਰ ਗਿਆ। ਦੇਖੋ ਜਿਹੜਾ ਜਾਲ ਆ, ਦੇਖੋ ਆਹ ਜਾਲ ਐ ਪਿਆ ਹੋਇਆ ਪ੍ਰੋਪਰ। ਇਹ ਜਾਲ ਦਾ ਇੱਕ ਸਟਰਕਚਰ ਹੁੰਦਾ ਹੈ। ਜਦੋਂ ਆਹ ਗਿਰ ਗਿਆ, ਆਹ ਸਰੀਏ ਨਿਕਲੀ ਵਿੱਚੋਂ, ਹੁਣ ਇਹ ਜਾਲ ਕਿਵੇਂ ਬੰਧੂਗਾ? ਇਹ ਸਰੀਏ ਨਾ ਐਂ ਸਿੱਧੇ ਕਰਕੇ, ਐਂ ਜਾਲ ਪਾ ਕੇ, ਐਂ ਲੈਂਟਰ ਲਾਇਆ ਜਾਊਗਾ ਇਹਦੇ। ਕੱਲ੍ਹ ਨੂੰ ਇੱਕ ਹਾਲ ਹੈ ਇੱਕ ਪ੍ਰੋਪਰ, ਇਸ ਹਾਲ ਦੀ ਮਜ਼ਬੂਤੀ ਰਹਿ ਜੂਗੀ। ਤੇ ਆਹ ਪਿੰਡ ਦੇ ਨਾ ਪੰਚਾਇਤ ਘਰ ਤੇ ਬਣ ਰਿਹਾ। ਇਹ ਮੌਜੂਦਾ ਪੰਚਾਇਤ ਬੀਡੀਪੀਓ ਸਾਹਿਬ ਇਹ ਕਰ ਰਹੇ ਨੇ ਅੱਜ 10/11/2025। ਤੇ ਲੈਂਟਰ ਕੱਲ੍ਹ ਗਿਰ ਗਿਆ ਸੀਗਾ ਥੱਲੇ, ਤੁਹਾਨੂੰ ਦਿਖਾ ਦਿੰਦਾ। ਆਹ ਦੇਖੋ, ਆਹ ਸਰੀਏ ਨੇ, ਆਹ ਜਾਲ ਹੈ ਇੱਕ, ਦੇਖ, ਆਹ ਜਾਲ ਨੂੰ ਫੇਰ ਸਿੱਧਾ ਕਰਕੇ ਐਂ ਪਾਇਆ ਜਾਊਗਾ। ਠੀਕ ਹੈ, ਇਹ ਗਿਰਿਆ ਹੋਇਆ ਨੀਚੇ।
ਤੇ ਇੱਥੇ ਹੁਣ ਜਾਂਚ ਦਾ ਵਿਸ਼ਾ ਇਸ ਗੱਲ ਦਾ ਬਣਦਾ ਹੈ ਕਿ ਬਈ ਇੰਨੀ ਲੇਬਰ ਜੋ ਕੰਮ ਕਰ ਰਹੀ ਸੀ, ਠੇਕੇਦਾਰ ਦਾ ਵੀ ਕਹਿਣਾ ਹੈ ਕਿ ਵੀ ਜੇਈ ਤੇ ਐਸਡੀਓ ਉੱਪਰ ਖੜ੍ਹੇ ਸਨ ਲੈਂਟਰ ਤੇ, ਤੇ ਕਿਸੇ ਦਾ ਵੀ ਧਿਆਨ ਕਿਉਂ ਨਹੀਂ ਗਿਆ ਕਿ ਵੀ ਇਹ ਅਵਾਰਾ ਪਸ਼ੂ ਇੱਧਰ ਕਮਰੇ ਦੇ ਵਿੱਚ ਵੜਦਾ ਪਿਆ। ਜਾਂਚ ਦਾ ਵਿਸ਼ਾ ਇਸ ਗੱਲ ਦਾ ਹੈ, ਕੋਈ ਤਾਂ ਕਹਿ ਰਿਹਾ ਕਿ ਵੀ ਕਿਸ ਤਰੀਕੇ ਨਾਲ ਗਿਰਿਆ, ਤੇ ਠੇਕੇਦਾਰ ਤੇ ਐਸਡੀਓ ਦੀ ਜੇ ਗੱਲ ਕੀਤੀ ਜਾਵੇ ਤਾਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਵੀ ਇਸ ਦਾ ਲੈਂਟਰ ਗਿਰਨ ਦਾ ਕਾਰਨ ਹੈ ਕਿ ਵੀ ਪਸ਼ੂ ਵੜਿਆ ਅੰਦਰ।
ਜੇ ਪਸ਼ੂ ਦੇ ਇੱਕ ਬੱਲੀ ਗਿਰਾਨ ਨਾਲ ਲੈਂਟਰ ਗਿਰ ਸਕਦਾ ਹੈ, ਤਾਂ ਇੱਥੇ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਹੁੰਦੇ ਨੇ ਕਿ ਵੀ ਇੱਕ ਅਵਾਰਾ ਪਸ਼ੂ ਵੱਲੋਂ ਇੱਕ ਬੱਲੀ ਗਿਰਨ ਨਾਲ ਸਾਰਾ ਲੈਂਟਰ ਕਿਵੇਂ ਗਿਰ ਸਕਦਾ ਹੈ। ਇਹ ਜਾਂਚ ਦਾ ਵਿਸ਼ਾ ਹੈ ਤੇ ਇਸ ਦੀ ਜਾਂਚ ਵੀ ਕਰਵਾਈ ਜਾਵੇ। ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਇਹਦੇ ਵਿੱਚ ਜਿਹੜੇ ਸੀਨੀਅਰ ਅਧਿਕਾਰੀ ਨੇ, ਪਹਿਲਾਂ ਉਹਨਾਂ ਤੋਂ ਪੱਖ ਲਿਆ ਗਿਆ ਸੀਗਾ ਕਿ ਵੀ ਕਿਸ ਤਰ੍ਹਾਂ ਗਿਰਿਆ ਇਹ ਲੈਂਟਰ, ਤੇ ਉਹਨਾਂ ਦੇ ਐਸਡੀਓ ਸਾਹਿਬ ਦਾ ਵੀ ਕਹਿਣਾ ਸੀ ਕਿ ਵੀ ਪਸ਼ੂ ਕਰਕੇ ਹੀ ਗਿਰਿਆ। ਤੇ ਜਦੋਂ ਆ ਕੇ ਇੱਥੇ ਠੇਕੇਦਾਰ ਨਾਲ ਗੱਲ ਕੀਤੀ ਤਾਂ ਉਹ ਇਹੀ ਬਿਆਨ ਦਿੱਤੇ ਗਏ ਕਿ ਵੀ ਇਹ ਅਵਾਰਾ ਪਸ਼ੂ ਦੇ ਕਾਰਨ ਲੈਂਟਰ ਗਿਰਿਆ। ਤੇ ਕੁਝ ਲੋਕ ਇਹ ਕਹਿ ਰਹੇ ਨੇ ਕਿ ਵੀ ਇਹਦਾ ਗਾਰਡਰ ਟੁੱਟਿਆ। ਕਿਤੇ ਨਾ ਕਿਤੇ ਇਸ ਜਿਹੜਾ 25 ਲੱਖ ਦਾ ਟੈਂਡਰ ਹੈ, ਇਹਦੇ ਵਿੱਚ ਲਾਪਰਵਾਹੀ ਜ਼ਰੂਰ ਵਰਤੀ ਗਈ ਹੈ ਤੇ ਵਿਸ਼ਾ ਜਾਂਚ ਦਾ ਹੈ ਕਿ ਵੀ ਜਾਂਚ ਵੀ ਹੋਣੀ ਚਾਹੀਦੀ ਹੈ ਇਸ ਦੀ, ਜੋ ਇਸ ਦੀ ਜਾਂਚ ਕਰਵਾਈ ਜਾਵੇ ਤਾਂ ਜੋ ਜਿਹੜੀ ਸਾਰੀ ਸੱਚਾਈ ਹੈ ਉਹ ਸਾਹਮਣੇ ਆ ਸਕੇ। ਹੁਣ ਪੰਚਾਇਤ ਮੰਤਰੀ ਨੇ ਜਿਹੜੇ ਆਪਣੇ, ਤੇ ਉਹਨਾਂ ਨੂੰ ਵੀ ਅਸੀਂ ਇਹੀ ਕਹਾਂਗੇ ਕਿ ਵੀ ਇਸ ਦੀ ਜਾਂਚ ਕਰਵਾਈ ਜਾਵੇ, ਤੇ ਜਿਹੜੇ ਆਪਣੇ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸਾਹਿਬ ਨੇ, ਉਹਨਾਂ ਨੂੰ ਵੀ ਚਾਹੀਦਾ ਕਿ ਵੀ ਇਸ ਦੀ ਜਾਂਚ ਕਰਵਾਈ ਜਾਵੇ, ਕੀ ਕਾਰਨ ਰਹੇ ਕਿ ਵੀ ਲੈਂਟਰ ਪਾਉਣ ਤੋਂ ਪਹਿਲਾਂ ਹੀ ਗਿਰ ਗਿਆ ਤੇ ਉਹ ਵੀ ਇੱਕ ਬੱਲੀ ਗਿਰਨ ਨਾਲ। ਕਈ ਤਰ੍ਹਾਂ ਦੇ ਸਵਾਲ ਖੜ੍ਹੇ ਹੁੰਦੇ ਨੇ। ਹੁਣ ਦੇਖਦੇ ਹਾਂ ਕਿ ਵੀ ਸੀਨੀਅਰ ਜਿਹੜੇ ਅਧਿਕਾਰੀ ਨੇ ਆਪਣੇ ਡਿਪਟੀ ਕਮਿਸ਼ਨਰ ਸਾਹਿਬ ਪਟਿਆਲਾ ਤੋਂ, ਉਹ ਕੀ ਜਾਂਚ ਕਰਵਾਉਂਦੇ ਨੇ ਤੇ ਕਦੋਂ ਜਾਂਚ ਕਰਵਾਉਂਦੇ ਨੇ। ਤੇ ਹੁਣ ਪੰਚਾਇਤ ਮੰਤਰੀ ਸਾਹਿਬ ਤੱਕ ਵੀ ਇਹ ਵੀਡੀਓ ਜ਼ਰੂਰ ਪਹੁੰਚਾ ਦਿਓ ਕਿ ਵੀ ਜਾਂਚ ਕਰਵਾਈ ਜਾਵੇ, ਕਿਉਂ ਲੈਂਟਰ ਗਿਰਿਆ, ਕਿਹੜੇ ਕਾਰਨ ਇਹ, ਤੇ ਜੋ ਇਹਦਾ ਜਾਂਚ ਦਾ ਵਿਸ਼ਾ ਹੈ। ਤੇ ਇੱਥੇ ਆਹ ਵੀ ਦੱਸਣਾ ਬਣਦਾ ਹੈ ਕਿ ਵੀ ਦੇਖ ਸਕਦੇ ਹੋ, ਲੈਂਟਰ ਗਿਰਨ ਦੇ ਸਬੂਤ ਸਾਫ਼ ਦਿਖਾਏ ਜਾ ਰਹੇ ਨੇ। ਜਿਹੜਾ ਲੈਂਟਰ ਗਿਰਿਆ ਸੀ, ਉਹਦੀ ਬਜਰੀ ਵੀ ਵਿੱਚ ਥੱਲੇ ਹਜੇ ਤੱਕ ਗਿਰੀ ਪਈ ਹੈ। ਇਹ ਸਬੂਤ ਨੇ ਕਿ ਵੀ ਕੁਛ ਤਾਂ ਕਹਿੰਦੇ ਸੀ ਲੈਂਟਰ ਗਿਰਿਆ ਨਹੀਂ, ਜੇ ਗਿਰਿਆ ਤਾਂ ਇਹ ਬਜਰੀ ਲੈਂਟਰ ਵਾਲੀ ਮਟੀਰੀਅਲ ਦੀ ਇਹ ਬਜਰੀ ਆਈ ਕਿੱਥੋਂ? ਦੇਖ ਸਕਦੇ ਹੋ, ਇਹ ਸਾਰੀਆਂ ਜਾਂਚ ਦੀਆਂ ਗੱਲਾਂ ਨੇ ਤੇ ਹੁਣ ਕੀ ਜਾਂਚ ਸਾਹਮਣੇ ਆਉਂਦੀ ਹੈ ਇਸ ਦਾ ਬਣੇ ਰਹੋ। ਕੈਮਰਾਮੈਨ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ। ਇਹ ਹੈ ਉਹ ਪੰਚਾਇਤੀ ਘਰ ਜੋ ਬਣਨ ਤੋਂ ਪਹਿਲਾਂ ਹੀ ਲੈਂਟਰ ਗਿਰਿਆ ਤੇ ਕਈ ਤਰ੍ਹਾਂ ਦੇ ਸਵਾਲ ਖੜ੍ਹੇ ਹੋ ਰਹੇ ਨੇ, ਜਿਸ ਦੀ ਜਾਂਚ ਕਰਵਾਈ ਜਾਵੇ ਤਾਂ ਜੋ ਸੱਚਾਈ ਸਾਹਮਣੇ ਆ ਸਕੇ।
ਹਾਂਜੀ, ਐਸਡੀਓ ਸਾਹਿਬ।
ਹਾਂਜੀ।
ਸ਼ਿਵ ਕੁਮਾਰ ਜੀ ਬੋਲ ਰਹੇ ਹੋ?
ਹਾਂਜੀ, ਹਾਂਜੀ ਸਰ।
ਪ੍ਰੇਮ ਵਧਵਾ ਬੋਲ ਰਿਹਾ ਵੀਰ ਜੀ, ਪੱਤਰਕਾਰ।
ਹਾਂਜੀ।
ਠੀਕ ਹੋ ਸਰ?
ਵਧੀਆ ਜੀ, ਵਧੀਆ, ਕਿਰਪਾ ਜੀ ਤੁਹਾਡੀ।
ਸਰ, ਇੱਕ ਨਾ ਪੰਚਾਇਤੀ ਵਿਭਾਗ ਵੱਲੋਂ ਪਿੰਡ ਦੇਦਨਾ ਵਿਖੇ ਪੰਚਾਇਤ ਘਰ ਬਣਾਇਆ ਜਾਣਾ ਸੀ।
ਬਣ ਰਿਹਾ ਜੀ।
ਪੰਚਾਇਤੀ ਘਰ ਬਣਾਇਆ ਜਾਣਾ ਸੀ, ਜਿਹਦਾ ਕਿ ਵੀ ਬਣਨ ਤੋਂ ਪਹਿਲਾਂ ਹੀ ਐ ਲਾ ਲਓ ਕਿ ਵੀ ਮਾੜੀ ਕਿਸਮਤ ਸੀ ਜਾਂ ਜੋ ਵੀ ਕੋਈ ਘਾਟਵਾਦ ਹੋਈ, ਕੀ ਹੋਈ, ਕੋਈ ਨਲਾਇਕੀ ਹੋਈ ਕਿ ਵੀ ਉਹ ਪੰਚਾਇਤੀ ਘਰ ਦਾ ਲੈਂਟਰ ਗਿਰ ਗਿਆ।
ਲੈਂਟਰ ਨਹੀਂ ਗਿਰਿਆ ਜੀ ਉਹ।
ਹਾਂਜੀ।
ਉਹਨੂੰ ਲੈਂਟਰ ਗਿਰਨਾ ਨਹੀਂ ਕਹਿ ਸਕਦੇ ਆਪਾਂ। ਉਹ ਜਦੋਂ ਆਪਾਂ ਪਾ ਰਹੇ ਹੁੰਦੇ ਆ ਨਾ, ਉਦੋਂ ਉਹਦੀ ਸ਼ਟਰਿੰਗ ਨੀਚੇ ਢੱਠਾ ਵੜ ਗਿਆ ਤੇ ਥੱਲੋਂ ਬੱਲੀ ਹਿਲਾ ਦੀ ਇੱਕ, ਉਹ ਬੱਲੀ ਢੱਠਾ ਵਿੱਚ ਵੱਜਿਆ, ਹੁਣ ਬੱਲੀ ਗਿਰ ਗਈ।
ਗਿਰਾਤੀ।
ਉਹ ਬੱਲੀ ਗਿਰਨ ਕਰਕੇ ਆ ਜਿਹੜੀ ਉਸ ਟਾਈਮ ਤੇ ਹਾਦਸਾ ਹੋ ਗਿਆ ਸੀ। ਉੱਪਰ ਸੀ, ਇਹ ਤਾਂ ਸਾਡੀ ਵੀ ਕਿਸਮਤ ਚੰਗੀ ਸੀ, ਸਾਡੇ ਸੱਟਾਂ ਨਹੀਂ ਵੱਜੀਆਂ, ਅਸੀਂ ਬੀਮ ਤੇ ਖੜ ਕੇ ਨਾਲ ਦੀ ਨਾਲ।
ਤੇ ਸਰ ਫਿਰ ਆਪਣੇ ਇਹਦੇ ਵਿੱਚ ਠੇਕੇਦਾਰ ਤੇ ਕੀ ਕਾਰਵਾਈ ਕੀਤੀ ਗਈ ਹੈ?
ਠੇਕੇਦਾਰ ਤੇ ਕਾਰਵਾਈ ਕੀ ਹੋਣੀ ਆ, ਉਹ ਜਿਹੜਾ ਪਾ ਰਹੇ ਸੀ ਲੈਂਟਰ ਆਪਾਂ, ਉਹ ਦੁਬਾਰੇ ਪਊਗਾ।
ਦੇਖੋ ਸਰ, ਨੁਕਸਾਨ ਤਾਂ ਸਰ ਸਰਕਾਰ ਦਾ ਨੁਕਸਾਨ ਹੋਇਆ ਨਾ,
ਸਰਕਾਰ ਦਾ 1 ਰੁਪਏ ਦਾ ਨੁਕਸਾਨ ਨਹੀਂ ਹੋਇਆ, 1 ਰੁਪਇਆ ਕੀ ਇੱਕ ਪੈਸੇ ਦਾ ਨੁਕਸਾਨ ਨਹੀਂ ਹੋਇਆ ਇਹਦੇ 'ਚ।
ਕੋਈ ਨੁਕਸਾਨ ਨਹੀਂ ਹੋਇਆ ਸਰ?
ਨਾ ਜੀ ਨਾ, ਅਸੀਂ ਕਿਹੜਾ ਉਹਦੀ ਕੋਈ ਪੇਮੈਂਟ ਕਰਦੀ ਹੈ। ਇੱਕ ਕੰਮ ਚੱਲਦੇ 'ਚ ਇੱਕ ਹਾਦਸਾ ਹੋ ਗਿਆ।
ਸਰ ਸੂਤਰਾਂ ਦੀ ਜਾਣਕਾਰੀ ਹੈ ਕਿ ਵੀ ਪੇਮੈਂਟ ਵੀ ਹੋ ਗਈ ਹੈ।
ਗਲਤ ਕਹਿ ਰਹੇ ਜੀ ਜਿਹੜੇ ਸੂਤਰ ਕਹਿ ਰਹੇ ਨੇ ਜੀ।
ਓਕੇ ਜੀ।
ਹਾਂ, 100% ਕੀ 1,01,000% ਝੂਠ ਬੋਲ ਰਹੇ ਨੇ, ਗਲਤ ਤੁਹਾਡੇ ਕੋਲ ਇਨਫੋਰਮੇਸ਼ਨ ਦੇ ਰਹੇ ਨੇ।
ਤੇ ਫਿਰ ਕਾਰਵਾਈ ਕੀ ਕੀਤੀ ਸਰ ਫਿਰ ਠੇਕੇਦਾਰ ਤੇ? ਦੇਖੋ ਕੋਈ ਵੀ ਜੇ ਵੱਡਾ ਹਾਦਸਾ ਵਾਪਰ ਜਾਂਦਾ ਫਿਰ ਆਪਾਂ ਉਹਦੇ ਜ਼ਿੰਮੇਵਾਰ ਕਿਹਨੂੰ ਕਹਿੰਦੇ?
ਜ਼ਿੰਮੇਵਾਰ ਢੱਠੇ ਨੂੰ ਕਹਾ ਹੈ ਜੀ, ਇੱਕ ਹਾਦਸਾ ਹੋ ਗਿਆ, ਉਹਦੇ 'ਚ ਕੋਈ ਨੁਕਸਾਨ ਹੋਇਆ ਹੋਵੇ ਤਾਂ ਹੈ। ਇਹਦਾ ਸਾਡੀ ਕਿਸਮਤ ਚੰਗੀ ਸੀ ਵੀ ਸਾਡੇ ਸੱਟਾਂ ਨਹੀਂ ਵੱਜੀਆਂ।
ਸਰ ਫਿਰ ਆਪਾਂ ਹਾਦਸੇ ਦਾ ਇੰਤਜ਼ਾਰ ਕਰ ਰਹੇ ਸੀ, ਇਹਦਾ ਮਤਲਬ ਸਰ ਆਪਾਂ
ਸਾਡੇ ਕੋਈ ਹਾਦਸੇ ਦਾ ਇੰਤਜ਼ਾਰ ਨਹੀਂ ਕਰ ਰਹੇ ਸੀ। ਹੁਣ ਇਹ ਕੋਈ ਢੱਠਾ ਹੁਣ ਤੁਰਿਆ ਜਾਂਦਾ ਜੀ, ਵਿੱਚ ਵੜ ਗਿਆ, ਪਿੱਛੇ ਖਾਲੀ ਜਗ੍ਹਾ ਹੈ ਨਾ, ਘਰ ਚੱਲਦਾ ਚੱਲਦਾ ਇੱਕਦਮ ਆ ਕੇ ਵਿੱਚ ਵੜ ਗਿਆ, ਸਾਨੂੰ ਪਤਾ ਵੀ ਨਹੀਂ ਲੱਗਿਆ ਉੱਪਰ ਖੜਿਆਂ ਨੂੰ। ਉਹਦਾ ਜਦੋਂ ਨਿਕਲ ਕੇ ਗਿਆ ਉਦੋਂ ਪਤਾ ਲੱਗਿਆ ਵੀ ਹਾਂ ਸਾਡੀ ਉਹ ਗਿਰ ਗਈ ਹੈ ਨਾ। ਇੱਕੋ ਦਮ ਬੈਠਦੀ ਬੈਠਦੀ।
ਕਿ ਵੀ ਕੀ
ਹਾਂ ਹਾਂ, ਬੋਲੋ ਬੋਲੋ।
ਕਹਿ ਰਹੇ ਹੋ? ਤੁਹਾਡੀ ਆਵਾਜ਼ ਥੋੜ੍ਹੀ ਜਿਹੀ ਕੱਟ ਰਹੀ ਹੈ, ਕੀ ਕਹਿ ਰਹੇ ਹੋ? ਅਵਾਰਾ ਪਸ਼ੂ ਵੜ ਗਿਆ ਸੀ ਅੰਦਰ?
ਹਾਂਜੀ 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 ਹਾਂਜੀ। ਅਵਾਰਾ ਪਸ਼ੂ ਹੁਣ ਇੱਕ ਕੱਚੀ ਚੀਜ਼ ਹੈ ਨਾ, ਉਹ ਕਿਹੜਾ ਕੋਈ ਪੱਕੀ ਹੈ? ਸ਼ਟਰਿੰਗ ਪੱਕੀ ਹੁੰਦੀ ਨਹੀਂ ਨਾ, ਸ਼ਟਰਿੰਗ ਇਹ ਤਾਂ ਹੁੰਦੀ ਨਹੀਂ ਹੈਗੀ ਵੀ ਅਸੀਂ ਉਹਨੂੰ ਪੱਕਾ ਕਰਕੇ ਫੇਰ ਉਸ ਤੋਂ ਬਾਅਦ ਉਹਨੂੰ ਤੋੜਾਂ।
ਨਹੀਂ, ਥੱਲੇ ਜਦੋਂ ਇੰਨੀ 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 ਲੇਬਰ ਖੜੀ ਸੀ ਸਰ, ਲੈਂਟਰ ਪਾ ਰਹੀ ਸੀਗੀ, ਕਿਸੇ ਨੇ ਵੀ ਨਹੀਂ ਗੌਰ ਕੀਤੀ ਇਸ ਗੱਲ ਦੀ ਕਿ ਵੀ ਅੰਦਰ ਅਵਾਰਾ ਪਸ਼ੂ ਜਾ ਰਿਹਾ ਹੈ?
ਦੋ ਪਾਸਿਓਂ ਇਹਦਾ ਗੇਟ ਹੈ, ਪਿਛਲੇ ਪਾਸੇ ਦੀ ਵੜਿਆ ਉਹ। ਅਸੀਂ ਫਰੰਟ ਤੋਂ ਖੜ ਕੇ ਲੇਬਰ ਪੈ ਰਹੀ ਸੀ, ਆਹ ਕੰਮ ਕਰ ਰਹੇ ਸੀਗੇ।
ਜੀ।
ਦੋ ਪਾਸੇ ਗੇਟ ਹੈ ਇਹਦਾ, ਅੱਗੇ ਤੇ ਪਿੱਛੇ। ਪਿਛਲੇ ਗੇਟ ਵਾਲਾ ਪਾਸਾ ਹੀ ਗਿਰਿਆ, ਅਗਲੇ ਪਾਸੇ ਵਾਲਾ ਨਹੀਂ ਗਿਰਿਆ ਸੀਗਾ। ਉਸ ਤੋਂ ਬਾਅਦ
ਕਿਵੇਂ ਦੇਖਦੇ ਹੋ ਸਰ ਇਹਨੂੰ ਫਿਰ ਜਿਹੜਾ ਇਹ ਹਾਦਸਾ ਹੋਇਆ ਫਿਰ ਇਹ?
ਦੇਖਣਾ ਕੀ ਹੈ ਜੀ, ਅਸੀਂ ਉਹਨੂੰ ਚੇਂਜ ਕਰਵਾ ਕੇ ਦੁਬਾਰੇ ਉਹ ਲੱਗੇ ਹੋਏ ਨੇ ਸਰੀਆ, ਦੁਬਾਰੇ ਚੇਂਜ ਕਰਵਾ ਕੇ ਅਸੀਂ ਦੁਬਾਰੇ ਉਹਨੂੰ ਬੰਨ੍ਹ ਕੇ ਦੁਬਾਰੇ ਸਲੈਬ ਪਾਵਾਂਗੇ।
ਕਿੰਨੀ ਅਮਾਉਂਟ ਦਾ ਪ੍ਰੋਜੈਕਟ ਸੀ ਇਹ?
ਇਹ 25 ਲੱਖ ਰੁਪਏ ਦਾ ਟੈਂਡਰ ਹੈ ਜੀ।
25 ਲੱਖ ਦਾ ਟੈਂਡਰ ਸੀ। ਦੇਖੋ ਕਿੰਨੀ ਵੱਡੀ ਉਹਨਾਂ ਨੇ ਕਹਿ ਸਕਦੇ ਹਾਂ ਕਿ ਵੀ ਉਹਨਾਂ ਦੀ ਲਾਪਰਵਾਹੀ ਹੈ ਫਿਰ ਇਹ।
ਇਹ ਕੋਈ ਲਾਪਰਵਾਹੀ ਨਹੀਂ ਜੀ, ਇਹਨੂੰ ਆਪਾਂ ਲਾਪਰਵਾਹੀ ਨਹੀਂ ਕਹਿ ਸਕਦੇ ਹੈਗੇ,
ਧੰਨਵਾਦ ਜੀ ਐਸਡੀਓ ਸਾਹਿਬ।
ਕਿਉਂਕਿ ਇਹਦੇ।